ਹਲਕਾ ਪੱਟੀ ਦੇ ਪਿੰਡ ਭਾਓਵਾਲ ਵਿਖੇ ਜਿਹੜਾ ਉਹ ਤੁਹਾਡਾ ਆਪਣਾ ਕੈਂਪ ਸੰਗਤ ਵੱਲੋਂ ਚਲਾਇਆ ਜਾ ਰਿਹਾ ਹੈ। ਸੰਗਤ ਦੇ ਜਿਹੜਾ ਇਹ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਤੁਸੀਂ ਕੈਂਪ ਲਾਇਆ, ਤੁਹਾਡੇ ਕੈਂਪ ਤੇ, ਸੋ ਇਸ ਕਰਕੇ ਮਹਾਰਾਜ ਦੀ ਕਲਾ ਵਰਤ ਰਹੀ ਆ, ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ ਵਾ। ਤੇ ਇਹ ਵੀ ਨਹੀਂ, ਅਸੀਂ ਸੰਗਤ ਦਾ ਇੱਥੇ ਲਿਆਂਦਾ ਹੋਇਆ ਰਾਸ਼ਨ ਇੱਕ ਇੱਕ ਰੁਪਈਆ ਉੱਥੇ ਪਹੁੰਚਾ ਰਹੇ ਹਾਂ ਜਿੱਥੇ ਵਾਕਿਆ ਹੀ ਲੋੜ ਆ।
ਕਿਹੜੀ ਕਿਹੜੀ ਰਾਹਤ ਸਮੱਗਰੀ ਦੇ ਰਹੇ ਜੇ ਤੁਸੀਂ ਹੜ੍ਹ ਪੀੜਤਾਂ ਨੂੰ?
ਹੜ੍ਹ ਪੀੜਤਾਂ ਲਈ ਸਾਡੇ ਕੋਲ ਵੇਖੋ ਜੀ, ਰਸੋਈ ਦਾ ਸਾਰਾ ਹੀ ਸਮਾਨ, ਪਸ਼ੂਆਂ ਲਈ ਚਾਰਾ, ਚੋਕਰ, ਤੂੜੀ, ਅਚਾਰ, ਮੱਕੀ ਦੇ ਪੱਠੇ ਤੇ ਟਰੈਕਟਰਾਂ 'ਚ ਪੈਣ ਲਈ ਡੀਜ਼ਲ। ਡੀਜ਼ਲ ਦਾ ਲੰਗਰ ਵੀ ਵੇਖੋ, ਅੱਜ ਤੱਕ ਡੀਜ਼ਲ ਦਾ ਲੰਗਰ ਨਹੀਂ ਤੁਸੀਂ ਸੁਣਿਆ ਹੋਣਾ। ਡੀਜ਼ਲ ਦਾ ਲੰਗਰ ਵੀ ਲੱਗਾ ਉਦੋਂ ਦਾ, 3000 ਲੀਟਰ ਅਸੀਂ ਡੀਜ਼ਲ ਵੰਡਤਾ ਇੱਥੇ ਆਹ ਕੈਂਪ 'ਚ ਹੀ। ਤੇ ਵੇਖੋ ਹੋਰ ਆਪਣਾ ਬੱਚਿਆਂ ਲਈ ਮੈਡੀਸਿਨ, ਆਪਣਾ ਡਾਈਪਰ, ਜਿੰਨਾ A to Z, ਮੈਂ ਕਹਿੰਦਾ ਕੋਈ ਇਹੋ ਜਿਹੀ ਚੀਜ਼ ਅਸੀਂ ਕਹਿੰਦੇ ਆ ਵੀ ਹੜ੍ਹ ਪੀੜਤਾਂ ਦੀ ਹਰ ਲੋੜ ਪੂਰੀ ਕੀਤੀ ਜਾਂਦੀ ਸਾਡੇ ਕੈਂਪ ਤੇ, ਹਰ, ਤੇ ਗੁਰੂ ਪਾਤਸ਼ਾਹ ਕਰਾ ਰਹੇ ਜੀ, ਗੁਰੂ ਰਾਮਦਾਸ ਪਾਤਸ਼ਾਹ।
ਕਿੰਨੇ ਪਿੰਡਾਂ ਤੱਕ ਜਿਹੜਾ ਤੁਸੀਂ, ਕਿੰਨੀ ਦੂਰ ਤੱਕ ਇਸ ਕੈਂਪ ਤੋਂ ਜਿਹੜਾ ਉਹ ਰਾਹਤ ਸਮੱਗਰੀ ਪਹੁੰਚਾ ਰਹੇ?
ਇਸ ਕੈਂਪ ਤੇ ਅੱਗੇ ਘੱਟੋ ਘੱਟ ਹੈਗੇ ਆ 15-16 ਪਿੰਡ ਜੀ, ਜਿਹੜੇ ਅੱਗੇ, ਤੇ ਜਿੱਥੋਂ ਦੂਜੀ ਹੱਦ ਸ਼ੁਰੂ ਹੁੰਦੀ, ਉੱਥੇ ਸਾਡਾ ਇੱਕ ਹੋਰ ਤੁਹਾਡਾ ਆਪਣਾ ਕੈਂਪ ਲੱਗਾ।
ਇਹ ਪਿੰਡ ਗਨਿਆਣਾ ਮੰਡੀ ਬਠਿੰਡਾ ਤੋਂ ਭਾਈ ਬਲਜਿੰਦਰ ਸਿੰਘ ਖੁਰਾਣਾ ਸੰਗਤ ਨੂੰ ਨਾਲ ਲੈ ਕੇ ਜਿਹੜਾ ਇੱਥੇ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਰਾਣਾ ਜੀ, ਰਾਹਤ ਸਮੱਗਰੀ ਤੁਸੀਂ ਲੈ ਕੇ ਆਏ ਜੇ, ਕੀ ਕੀ ਲੈ ਕੇ ਆਏ ਜੇ ਹੜ੍ਹ ਪੀੜਤਾਂ ਵਾਸਤੇ?
ਅਸੀਂ ਲੈ ਕੇ ਆਏ ਜੀ, ਇੱਕ ਤਾਂ ਚੋਕਰ ਫੀਡ ਹੈ ਜੀ ਤੇ ਅਚਾਰ ਹੈ ਜੀ 40 ਕੁਇੰਟਲ, ਤੇ ਕੁਝ ਗੱਟੇ ਰੇਸ ਦੂਜੇ ਹੈਗੇ, ਪੁਰਾਣੇ ਕੱਪੜੇ ਵੀ ਹੈਗੇ ਜੀ ਸਾਡੇ ਕੋਲ, ਤੇ ਹੋਰ ਸਾਡੇ ਕੋਲ ਸੇਬ ਹੈ ਜੀ, ਉਸ ਤੋਂ ਬਾਅਦ ਪਿਆਜ਼ ਹੈ ਜੀ ਗੱਟੇ ਹੈ, ਆਲੂ ਦੇ ਗੱਟੇ ਹੈ ਜੀ, ਆਹ ਸਮੱਗਰੀ ਹੈ ਜੀ। ਹਾਂਜੀ।
ਚਲੋ, ਇਹ ਬਹੁਤ ਤੁਹਾਡੇ ਵੱਲੋਂ ਜਿਹੜੀ ਰਾਹਤ ਪਹੁੰਚਾਈ ਜਾ ਰਹੀ ਆ, ਇਹ ਬਾਂਹ ਫੜੀ ਜਾ ਰਹੀ ਆ, ਇੱਕ ਬਹੁਤ ਇੱਕ ਸ਼ਲਾਘਾਯੋਗ ਤੁਹਾਡਾ ਉਪਰਾਲਾ ਆ। ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਇਲਾਕੇ ਦੇ?
ਹਾਲਾਤ ਤਾਂ ਇਹ ਨਾਜ਼ੁਕ ਹੀ ਬਣੇ ਹੋਏ ਆ ਜੀ, ਤੇ ਜੇ ਪੰਜਾਬ ਦੂਜੇ ਰਾਜਾਂ ਨਾਲ ਖੜ ਸਕਦਾ ਤੇ ਪੰਜਾਬ ਪੰਜਾਬ ਨਾਲ ਕਿਉਂ ਨਹੀਂ ਖੜ ਸਕਦਾ? ਵੱਡੀ ਗੱਲ ਇਹ ਹੈ ਜੀ। ਹਾਂਜੀ।
ਪੰਜਾਬੀ ਹੀ ਪੰਜਾਬੀ ਦੇ ਜਿਹੜਾ ਉਹ ਕੰਮ ਆ ਰਿਹਾ।
ਕੰਮ ਆ ਰਿਹਾ, ਬਿਲਕੁਲ ਜੀ ਬਿਲਕੁਲ। ਹੋਰ ਕੋਈ ਰਾਜ ਨੇੜੇ ਨਹੀਂ ਆ ਰਿਹਾ, ਕੋਈ ਨਹੀਂ ਨਾ ਨੇੜੇ ਆ ਰਿਹਾ। ਪੰਜਾਬੀ ਪੰਜਾਬੀ ਨਾਲ ਖੜਾ ਹੈ, ਡਟ ਕੇ ਖੜਾ ਹੈ।
ਇਸ ਵੇਲੇ ਮੌਜੂਦ ਹੈ ਪਿੰਡ ਬਾਸਮਾ, ਜ਼ਿਲ੍ਹਾ ਮੋਹਾਲੀ ਦੀ ਸੰਗਤ, ਜੋ ਕਿ ਇੱਥੇ ਰਾਹਤ ਸਮੱਗਰੀ ਲੈ ਕੇ ਪਹੁੰਚੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਭਾਜੀ, ਸ਼ੁਭ ਨਾਮ ਦੱਸਿਓ ਆਪਣਾ।
ਮੇਰਾ ਨਾਂ ਜੀ ਸਰਦਾਰ ਭੁਪਿੰਦਰ ਸਿੰਘ, ਪਿੰਡ ਬਾਸਮੇ ਤੋਂ ਜੀ, ਕਿਸਾਨ ਯੂਨੀਅਨ ਪ੍ਰਧਾਨ ਹਾਂ।
ਹਾਂਜੀ।
ਹਾਂਜੀ, ਕਿਸ ਤਰ੍ਹਾਂ ਦਾ, ਕਿੰਨੇ ਦਿਨ ਹੋ ਗਏ ਨੇ ਤੇ ਕਿਹੜੇ ਕਿਹੜੇ ਨਗਰ ਦੇ ਵਿੱਚ ਤੁਸੀਂ ਜਿਹੜਾ ਆ ਉਹ ਹੜ੍ਹ ਪੀੜਤਾਂ ਨੂੰ ਜਿਹੜਾ ਉਹ ਰਾਹਤ ਸਮੱਗਰੀ ਪਹੁੰਚਾ ਰਹੇ ਜੇ?
ਸਾਨੂੰ ਭਾਜੀ ਅੱਜ 4 ਦਿਨ ਹੋ ਗਏ ਆਏ ਇੱਥੇ ਜੀ, ਅੱਜ ਸਾਨੂੰ ਚੌਥਾ ਦਿਨ ਹੈ ਜੀ। ਅਸੀਂ ਅੱਗੇ ਬਡਾਲਾ ਹੋ ਗਿਆ, ਜਿਹੜੇ ਬੜੇ ਨਾਲ ਸਾਈਡ ਡੇਰੇ ਨੇ ਜੀ, ਇੱਕ ਜਿਹੜਾ ਬੰਦ ਇੱਧਰ ਤੇ ਭਾਊਵਾਲ ਹੋ ਗਿਆ, ਠੀਕ ਹੈ ਜੀ। ਇਹ ਸਾਰੇ ਹੀ ਵੰਡਣ ਦੇ ਆ ਜੀ। ਤੇ ਸਾਡੇ ਕੋਲ ਚਾਰ ਟਰਾਲੇ ਨੇ ਜੀ। ਸਾਡੇ ਦੋ ਟਰਾਲੇ ਸਾਡੇ ਕੋਲ ਚਾਰੇ ਪਸ਼ੂਆਂ ਦਾ ਜੀ, ਤੇ ਇੱਕ ਟਰਾਲਾ ਸਾਡੇ ਕੋਲ ਰਾਸ਼ਨ ਦਾ ਹੀ ਹੋਇਆ, ਠੀਕ ਹੈ ਜੀ। ਬਾਕੀ ਇੱਕ ਟਰਾਲਾ ਸਾਡੇ ਕੋਲ ਆਲੂ ਪਿਆਜ਼ ਹੋ ਗਿਆ ਇੱਦਾਂ ਉੱਦਾਂ ਦਾ, ਠੀਕ ਹੈ ਜੀ। ਤੇ ਪਾਣੀ ਹੋ ਗਿਆ ਸਾਡੇ ਕੋਲ ਜੀ। ਇਹ ਅਸੀਂ ਉਦੋਂ ਦੀ ਸੇਵਾ ਕਰ ਰਹੇ ਹਾਂ, 4 ਦਿਨ ਹੋ ਗਏ ਵੰਡਦੇ ਪਏ ਹਾਂ, ਠੀਕ ਹੈ ਜੀ। ਤੇ ਮੈਡੀਕਲ ਕਿੱਟਾਂ ਹੋ ਗਈਆਂ ਜੀ, ਤੇ ਹੋਰ ਜੋ ਲੇਡੀਜ਼ ਦਾ ਜੋ ਵੀ ਸਿਸਟਮ ਹੁੰਦਾ ਜੀ, ਸਾਰਾ ਆਪਣਾ ਸਮਾਨ ਉਹ ਸਾਡੇ ਕੋਲ ਸਾਰਾ ਜੀ, ਉਹੀ ਸੇਵਾ ਕੀਤੀ ਇੱਥੇ, ਠੀਕ ਹੈ ਜੀ। ਹਾਂਜੀ, ਤੇ ਬਾਕੀ ਚਲੋ ਸਾਡੇ ਸਾਰੇ ਜਿੰਨੇ ਭੈਣ ਭਰਾ ਨੇ ਸਾਡੇ ਨਾਲ ਸੇਵਾ ਕਰ ਰਹੇ ਨੇ, ਠੀਕ ਹੈ ਜੀ। ਹਾਂ, ਤੇ ਵੋਟਾਂ ਰਾਹੀਂ ਅਸੀਂ ਦੇ ਕੇ ਆਏ ਹਾਂ। ਇੱਕ ਅੱਗੇ ਪਿੰਡ ਪੈਂਦਾ ਜੀ ਬਡਾਲੇ ਤੋਂ, ਕਿਹੜਾ ਅੱਗੇ ਪਿੰਡ ਹੈ ਜੀ?
ਰੱਤੇ ਵਾਲਾ।
ਰੱਤੇ ਵਾਲਾ ਜੀ, ਹਾਂ। ਉੱਥੇ ਹੀ ਜਾ ਕੇ ਆਏ, ਪਾਣੀ ਤਾਂ ਜ਼ਿਆਦਾ ਸੀ, ਪਰ ਚਲੋ ਸਾਡੀ ਟੀਮ ਸਾਰੀ ਅੱਗੇ ਲੱਗ ਕੇ ਤੇ ਉੱਥੇ ਟਰੈਕਟਰਾਂ ਨਾਲ ਅੱਗੇ ਹੋ ਕੇ ਸਾਰਾ ਅਸੀਂ ਵੰਡ ਕੇ ਆਏ ਉੱਥੇ ਜੀ। ਤੇ ਸਾਰੇ ਮੇਰੇ ਭਰਾ ਬਹੁਤ ਸ਼ੁਕਰੀਆ।
ਖੇਤਾਂ ਦੀ ਜਿਹੜੀ ਆ ਉਹ ਸਫਾਈ ਕਰਨੀ ਪੈਣੀ ਆ, ਉਦੋਂ ਬਹੁਤ ਜ਼ਰੂਰਤ ਪੈਣੀ ਆ, ਜਿਹੜਾ ਉਦੋਂ ਸੰਗਤ ਦੀ ਲੋੜ ਪੈਣੀ ਆ।
ਹਾਂਜੀ ਭਾਜੀ, ਅਸੀਂ ਕੀ ਸਾਡੇ ਪਿੰਡ ਦੇ ਜਿੰਨੇ ਸਾਰੇ ਸਹਿਯੋਗ ਦਿੱਤਾ ਹੈ, ਉਹਨਾਂ ਮੇਰਾ ਵੀਰੇ ਨੇ ਸਾਰਿਆਂ ਨੇ, NRI ਵੀਰੇ ਜਿੰਨੇ ਹੋ ਗਏ ਜੀ, ਉਹਨੂੰ ਸਾਰਿਆਂ ਨੂੰ ਕਿਹਾ ਵੀ ਤੁਹਾਡੇ ਨਾਲ ਆ ਅਸੀਂ। ਤੇ ਆਪਾਂ ਜਿੱਥੇ ਜਿੱਦਾਂ ਹੁਣ ਫਸਲ ਖਰਾਬ ਹੋ ਗਈ ਹੈ ਜੀ, ਪਾਣੀ ਖਾਰ ਪੈ ਕੇ ਪਾਣੀ ਰੁੜ੍ਹ ਗਿਆ, ਜਿੱਦਾਂ ਜ਼ਮੀਨਾਂ ਖਰਾਬ ਹੋ ਗਈਆਂ ਜੀ, ਠੀਕ ਹੈ ਜੀ, ਅਸੀਂ ਉਹਨਾਂ ਵਾਸਤੇ ਡੀਜ਼ਲ ਦੀ ਸੇਵਾ ਕਰਾਂਗੇ। ਅੱਜ ਤੋਂ ਮਹੀਨੇ ਨੂੰ ਆਈਏ ਅਸੀਂ। ਤੇ ਕੁਛ ਬੰਦੇ ਅਸੀਂ ਨੰਬਰ ਲਏ ਆ, ਇੱਥੋਂ ਕਨੈਕਟ ਕੀਤੇ ਹੋਏ ਆ, ਜਿਵੇਂ ਹੁਣ ਇੱਥੋਂ ਆਏ ਸਾਂ, ਇੱਥੇ ਵੀ ਲਿਆ ਨੰਬਰ ਅਸੀਂ। ਉਹਨਾਂ ਨੂੰ ਕਿਹਾ ਅਸੀਂ ਵੀ ਸਾਨੂੰ ਜਦੋਂ ਪਾਣੀ ਉਤਰਦਾ ਸਾਡੇ ਨਾਲ ਕਨੈਕਟ ਕਰੋ ਤੇ ਅਸੀਂ ਉੱਥੋਂ ਆਵਾਂਗੇ ਜਥਾ ਲੈ ਕੇ ਆਪਣਾ ਫੇਰ ਟੀਮ ਸਾਰੀ ਜੀ, ਤੇ ਅਸੀਂ ਡੀਜ਼ਲ ਦੀ ਸੇਵਾ ਕਰਾਂਗੇ, ਟਰੈਕਟਰ ਵੀ ਲੈ ਕੇ ਆਵਾਂਗੇ ਆਪਣੇ, ਠੀਕ ਹੈ ਜੀ। ਜਿੰਨਾ ਟਾਈਮ ਲੱਗਿਆ, ਜੋ ਵੀ ਸੇਵਾ ਸਾਡੇ ਕੋਲ ਹੋਈ, ਅਸੀਂ ਕਰਾਂਗੇ ਜੀ, ਠੀਕ ਹੈ ਜੀ। ਕਿਉਂਕਿ ਆਪਣੇ ਭਰਾਵਾਂ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਜੀ, ਕਈਆਂ ਦੇ ਘਰ ਢਹਿ ਗਏ ਨੇ ਜੀ। ਜਿਹਦਾ ਕੁਛ ਸਾਡੇ ਕੋਲ ਘਰ ਬਣਾਉਣ ਦਾ ਜਿੰਨਾ ਥੋੜ੍ਹਾ ਬਹੁਤਾ ਹੋਇਆ, ਅਸੀਂ ਉਹ ਵੀ ਸੇਵਾ ਕਰਾਂਗੇ, ਠੀਕ ਹੈ ਜੀ। ਤੇ ਸਾਡੇ ਇਲਾਕੇ ਵਾਲੇ ਬਹੁਤ ਸਾਡੇ ਸਾਥ ਦੇ ਰਹੇ ਨੇ ਮੇਰੇ ਵੀਰ ਸਾਰੇ ਜੀ। ਤੇ ਅਸੀਂ ਇਹੀ ਸੋਚਿਆ ਹੋਇਆ ਤੇ ਅਸੀਂ ਕਰਕੇ ਜਾਣੀ ਸੇਵਾ, ਠੀਕ ਹੈ ਜੀ। ਤੇ ਡੀਜ਼ਲ ਦੀ ਸੇਵਾ ਕਰਾਂਗੇ ਮੇਰੇ ਵੀਰ ਨਾਲ। ਬਾਕੀ ਜੇ ਇੱਥੋਂ ਤੂੜੀ ਬਹੁਤ ਖਰਾਬ ਹੋਈ, ਜੋ ਤੂੜੀ ਹੋ ਗਈ, ਪਸ਼ੂ ਜਿਹੜੇ ਮਰ ਚੁੱਕੇ ਆ, ਜੇ ਜੀਰੀ ਜੂਰੀ ਖਤਮ ਹੋ ਗਈ ਸਾਰੀ, ਠੀਕ ਹੈ ਜੀ। ਤੇ ਉਹਨਾਂ ਦਾ ਅਸੀਂ ਸਹਿਯੋਗ ਦੇਣਾ ਚਾਹੁੰਦੇ ਹਾਂ। ਚਲੋ ਜੀ, ਸਭ ਕੁਛ ਚਲੋ ਇਹ ਲੋੜ ਤਾਂ ਕਿਸੇ ਨੂੰ ਨਾ ਹੀ ਪਏ, ਠੀਕ ਹੈ ਜੀ। ਆਪਾਂ ਵੈਸੇ ਕੌਣ ਦੇਣ ਵਾਲੇ ਆ ਜੀ, ਇਹ ਪਰਮਾਤਮਾ ਹੀ ਦੇਣ ਵਾਲਾ ਸਾਰਾ ਕੁਛ, ਠੀਕ ਹੈ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਸੇਵਾ ਲਾਈ ਹੈ ਜੀ, ਉਹ ਸੇਵਾ ਆਪਾਂ ਕਰਾਂਗੇ ਸਾਰੇ ਮੇਰੇ ਵੀਰ ਰਲ ਕੇ ਸਾਰੇ ਅਸੀਂ।
ਪ੍ਰਮਾਤਮਾ ਹਿਰਦੇ 'ਚ ਵਸਣ ਤੇ ਫੇਰ ਹੀ ਸੇਵਾ ਹੁੰਦੀ ਹੈ।
ਹਾਂ ਜੀ, ਬਿਲਕੁਲ।